ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਬੱਗੇ ਕੋਲੇ ਪਿੰਡ ਚੌਕੇ ਦੀ ਵੀਡੀਓ ਹੈ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ ਗਿਆ। ਤੇ ਤਿੰਨ ਨਗ ਤੁਹਾਨੂੰ ਸੂਏ ਸਵਾਏ ਦਿਖਾ ਦਿਆਂਗੇ। ਇੱਕ ਕ੍ਰਾਸ ਅੰਗ ਚ ਬੈੜ ਹੈਗੀ, ਤੇ ਇੱਕ ਪੰਜਾਬ ਵਾਲੀ ਜਰਸੀ ਤੇ ਇੱਕ HF ਆ ਨਾ, ਤਿੰਨੇ ਮੇਲਾ।
ਹਾਂਜੀ।
ਜਰਸੀ ਤੋਂ ਸ਼ੁਰੂ ਕਰ ਲਈਏ ਫਿਰ ਬਾਈ?
ਜਰਸੀ ਕਰ ਲਓ ਤਾਂ ਵੀ ਕੋਈ ਦਿੱਕਤ ਨਹੀਂ।
ਓਕੇ ਜੀ, ਤੇ ਪਹਿਲਾਂ ਤਾਂ ਨਾਮ ਐਡਰੈਸ ਬੋਲੋ ਜੀ।
ਨਾਮ ਬੱਗਾ ਸਿੰਘ ਜੀ, ਪਿੰਡ ਚੌਕ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਣੇ ਵਾਲੀ।
ਨੇੜੇ ਤੇੜੇ ਵੀਰੇ?
ਨੇੜੇ ਖੋਖਰ ਵੀ ਰਹਿੰਦਾ, ਬੱਲੋ ਜੀ, ਰਾੜਾ ਤੇ ਰਾਮਪੁਰਾ ਵੀ ਨੇੜੇ ਜੀ, ਤਪਾ ਵੀ ਨੇੜੇ ਆ ਜੀ।
ਚੰਗਾ ਚੱਲੀ ਜਾਂਦਾ ਫਿਰ ਕੰਮ ਕਾਰ?
ਵਧੀਆ ਚੱਲਦਾ, ਕਿਰਪਾ ਪਰਮਾਤਮਾ ਦੀ।
ਹੋ ਗਏ ਵਿਹਲੇ ਫਿਰ ਹੁਣ ਕਣਕ ਵਾਲੇ ਪਾਸੇ?
ਹਾਂ, ਹੁਣ ਵਿਹਲੇ ਆ ਜੀ।
ਠੀਕ ਆ, ਤੇ ਅੱਜ ਫਿਰ ਤਿੰਨ ਦਿਖਾ ਦੇਣੇ ਆ।
ਤਿੰਨ ਬੈੜਾਂ ਬਾਈ ਤਾਜ਼ੀਆਂ ਸੂਈਆਂ। ਅੱਜ ਤਾਂ ਅੱਜ ਦੂਜਾ ਦਿਨ ਆ, ਉਹ ਰਾਤ ਦੀ ਸੂਈ ਆ, ਉਹ ਵੀ ਰਾਤ ਦੀ ਸੂਈ ਹੈ।
ਤੇ ਜੇ ਆਪਾਂ ਜਰਸੀ ਬਾਰੇ ਗੱਲ ਕਰ ਲਈਏ, ਮਗਰ ਕੀ ਆ ਗਿਆ ਜੀ ਇਹਦੇ?
ਬਾਈ ਇਹਦੇ ਬੱਚਾ।
ਤੇ ਲੇਵੇ ਲੂਵੇ ਦੀ ਬੜੀ ਖਬਰਦਾਰ ਆ ਜੀ ਹਨਾ।
ਮਹਾ ਬਾਹਲੀ ਘੈਂਟ ਬੈੜ ਹੈ, ਦੁੱਧ 20 ਕਿਲੋ ਦਊ ਬਾਈ ਯਾਰ।
ਖੋਲੋ ਇਹਨੂੰ, ਤੋਰਾ ਕਰਾ ਕੇ ਚੈੱਕ, ਕੱਲਾ ਕੱਲਾ ਥਣ ਲੱਗਿਆ ਤੇ ਨਿਖੜਵੇਂ ਪੂਰੇ ਗੈਪ ਤੇ।
ਹਾਂ, ਥਣ ਦਿਖਾ ਚਾਰੇ। ਬੱਚਾ ਮੂੰਹ ਕੁਆਲਿਟੀ ਬੱਚੀ ਦੀ।
ਮਗਰ ਬੱਚਾ ਜੀ ਇਹਦੇ?
ਬੱਚਾ ਬਾਈ, ਇਹ ਪਰਸੋਂ ਸੂਈ ਹੈ।
ਪਰਸੋਂ ਸੂਈ ਆ। ਕਿੰਨਾ ਕੁ ਹੁਣ ਬੋਲਾ ਤੁਹਾਡੇ ਹਿਸਾਬ ਨਾਲ?
ਹੁਣ ਹੋਊ ਬਾਈ 13-14 ਕਿਲੋ।
13 ਤੋਂ 14 ਕਿਲੋ ਤੇ 20 ਕਿਲੋ
ਹਾਂ, 18 ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲਊ ਤਾਂ 20 ਦਊ ਬੱਚੀ ਯਾਰ।
ਲੈ ਚਲੋ ਜੀ।
ਭਾਂਡਾ ਦੇਖ ਯਾਰ ਤੂੰ।
ਬਾਕੀ ਤਾਂ ਟੁੱਟੀ ਮਰੀ ਜੀ ਨਹੀਂ, ਚੰਗੀ ਸਟਰੋਂਗ ਆ ਹਨਾ।
ਲੇਵਾ ਦੇਖ ਬਾਈ, ਕੱਦ ਕਾਠ ਦੇ।
ਆਹ ਦੇਖੋ ਜੀ।
ਬੈਠਦਾ ਠੰਡੀ ਸੀ, ਕੋਈ ਦਿੱਕਤ ਨਹੀਂ।
ਠੰਡੀ ਸੀਲ ਫੁੱਲ ਆ ਫਿਰ।
ਇੱਕ ਨੰਬਰ ਬਾਈ, ਬਿਨਾਂ ਉਸ ਤੋਂ ਸੱਦ ਆਪਾਂ ਤਾਂ ਵੀ ਗਰੰਟੀ ਆਪਣੀ।
ਠੀਕ ਆ, ਲੈ ਚਲੋ, ਲੰਮੀ ਲੈ ਚਲੋ ਥੋੜੀ।
ਦੇਖ ਮੂੰਹ ਮਾਂ ਬੈਠਦਾ।
ਰੀਜਨਲ ਦੂਜਾ ਸੂਆ ਹੀ ਲੱਗਦੀ ਹੈ ਜੀ।
ਜਮਾ ਬਾਈ ਜਮਾ।
ਠੀਕ ਹੈ ਜੀ।
ਝੋਲੀ ਝੋਲੀ ਦੇਖ ਯਾਰ ਬੈਠ ਦੀ। ਇਹਨੇ ਵੀ 20 ਦੂ, ਫਿਰ ਕਿਹੜੀ ਦੂ?
ਆਹ ਦੇਖੋ ਜੀ, ਮੋੜ ਲਿਓ ਵੀਰੇ।
ਬਾਹਲੀ ਇੱਕ ਨੰਬਰ ਬੈੜ ਆ ਯਾਰ, ਚਵਾਈ ਚਬੂਈ ਟੌਪ ਆ।
ਬਾਕੀ ਤਾਂ ਗੁੱਠਾਂ ਗੱਠਾਂ ਬੜੀਆਂ ਹਨਾ ਮੂਹਰੋਂ ਦੂਰ ਤਾਂ।
ਆਪਣੀ ਗਰੰਟੀ ਆ ਬਾਈ ਯਾਰ।
ਠੀਕ ਹੈ ਜੀ।
ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੈ ਥਣਾਂ ਦੀ ਤੇ
ਲੇਵੇ ਦੀ।
ਲੈ ਵੀ ਦੁੱਧ ਦੀ ਗਰੰਟੀ ਆ ਹੁਣ ਵੀ।
ਆਹ ਦੇਖੋ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਤੇ ਝੋਲੀ।
ਸੀਲ ਸਾਊ ਬਹੁਤ ਹੈ ਜੀ ਹਨਾ।
ਹਾਂ, ਥਣ ਬਾਈ ਦਿਖਾ ਚਾਰੇ ਇੱਕੋ ਹੀ ਹੈ।
ਓਕੇ। ਓਕੇ ਜੀ। ਆਹ ਦੇਖੋ ਜੀ, ਲੇਵੇ ਲੂਵੇ ਦੀ ਪੂਰੀ ਸਾਫ।
ਚਵਾਈ ਕਰਕੇ,
ਚਵਾਈ ਚਬੂਈ ਇੱਕ ਨੰਬਰ, ਧਾਰਾਂ ਤੁਹਾਨੂੰ ਚਾਰ ਮਾਰ ਕੇ ਦਿਖਾ ਦੇ।
ਚਵਾਈ ਬਾਈ ਆਪਾਂ ਕਰਕੇ ਦਿਖਾਵਾਂਗੇ, ਇਹ ਆਨਸਰ ਹੈ।
ਠੀਕ ਆ ਵੀਰੇ, ਆਹ ਦੇਖੋ ਕੁਆਲਿਟੀ ਚੰਗੀ। ਬਾਕੀ ਦੀ ਗੱਲ ਦੁੱਧ ਨੇ ਗਰਮੀ ਗਰਮੀ ਜਮਾ ਮੁੱਕਣ ਨਹੀਂ ਦੇਣਾ ਹਨਾ ਜੀ।
ਬਾਈ ਟੌਪ ਹੀ ਵਾਲੀ ਬੈੜ ਯਾਰ, ਇੱਕ ਨੰਬਰ ਆ।
ਬਾਕੀ ਦੀ ਗੱਲ ਸਮੀ ਭਲੀ ਵੀ ਉਵੇਂ ਨਹੀਂ ਹੈਗੀ ਹਨਾ, ਲੱਸੀ ਲਾਮੀ ਜੀ।
ਨਾ,
ਆਹ ਦੇਖੋ,
ਜਿਹੜੇ ਬੰਦੇ ਜਾਂ ਕਿਸੇ ਨੇ ਘਰੇ ਰੱਖਣੇ ਆ ਬਾਈ, ਲੱਤ ਵੀ ਨਹੀਂ ਹਿਲਾਉਂਦੀ।
ਠੀਕ ਹੈ ਜੀ।
ਚਲਾਓ ਜੀ,
ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਤੇ ਬੱਚਾ ਆਪਾਂ ਹੁਣ ਦਿੱਤਾ ਬੰਨ ਜੀ।
ਇਹਨੂੰ ਮਾਰ ਦੇਣਾ।
ਲਓ ਜੀ, ਮਾਰ ਦਿਓ ਫਿਰ ਧਾਰਾਂ ਦੁੱਧ।
ਲੀਟਰ ਚ ਨਹੀਂ ਆਇਆ ਅੰਦਰ।
ਆਹ ਦੇਖੋ, ਕੋਈ ਨੀ ਬਾਲਟੀ ਜੀ ਧੋ ਲਓ ਤੇ ਭਾਵੇਂ ਦੀ ਬਾਜੇ ਵਜਾਈ ਚੱਲੋ, ਕੋਲੇ ਹਿੱਲਣ ਵਾਲੀ ਚੀਜ਼ ਨਹੀਂ ਹਨਾ।
ਮਾਰ ਤੂੰ ਮਹਾ ਬਾਲੀ ਇੱਕ ਨੰਬਰ ਬੈੜ ਆ ਬਾਈ ਯਾਰ, ਘਰੇ ਰੱਖਣ ਵਾਲੀ ਬੈੜ ਆ, ਦੁੱਧ ਵੀ 20 ਕਿਲੋ ਮਿੰਟ ਮਾਰ ਬਾਈ।
ਠੀਕ ਆ ਵੀਰੇ, ਦੇ ਦੇਣਾ ਨੇ। ਬਾਕੀ ਤਾਂ ਕੁਆਲਿਟੀ ਲੰਮਾਈ ਲਮੂਈ ਲੈਂਥ ਲੂੰਥ ਚੰਗੀ ਹੈ ਜੀ ਸਾਰੀ।
ਬਾਜਰ ਮੋਜਰ ਬਹੁਤ ਆ ਬੈਠਦਾ ਯਾਰ।
ਠੀਕ ਆ ਬਾਈ।
ਆ ਦੇਖੋ।
ਦਿਖਾ ਚਵਾਈ ਦਾ ਬਾਈ ਯਾਰ।
ਮੈਂ ਕਿਹਾ ਥੱਲੇ ਉਹਦਾ ਜੀ।
ਥੱਲੇ ਯਾਰ ਆਪਣੀ ਗਾਰੰਟੀ 100% ਗਾਰੰਟੀ ਆ ਯਾਰ ਬੈਠ ਦੀ।
ਠੀਕ ਆ ਬਾਈ, ਥੱਲੇ ਆਪਾਂ ਪਾਸ ਕਰਕੇ ਲਿਆ।
ਹਾਂ, 19 20 ਵੀ ਨੀ ਲੈਂਦੇ ਬਾਈ ਯਾਰ ਆਪਾਂ ਗਲਤ।
ਦੂਜਾ ਜੋ ਮਾਰ ਦੇ ਬਸ।
ਪਿੱਛੋਂ ਮਾਰਦੇ।
ਤੇ ਬੰਦਾ ਬੈਠੂ ਤੇ ਉੱਠੂ ਵਾਲੀ ਗੱਲ ਆ ਹਨਾ ਜੀ।
ਮਹਾ ਚਬਾਈ ਦੇਖ ਬਾਈ ਤੂੰ।
ਓਕੇ ਜੀ, ਖੋਲ ਦੋ ਨਿਆਣਾ। ਹਾਂ ਬਾਈ, ਕੀ ਪ੍ਰਾਈਜ਼ ਆ ਗਿਆ ਇਹਦਾ?
ਇੰਨੀ ਠੰਡੀ ਯਾਰ ਦੇਖ ਲੈ ਕੋਈ ਨਹੀਂ ਬੈਠ।
ਪੈਸੇ ਕਿੰਨੇ ਆ?
ਹਾਂ ਹੈ ਬਾਈ, ਫੋਨ ਤੇ ਕਰਾਂ, ਵੇਚਣ ਵਾਲੀ ਗੱਲ ਹੀ ਕਰਾਂ।
ਠੀਕ ਆ, ਓਕੇ। ਆ ਦੇਖੋ ਜੀ, ਬਸ ਕਰੀ।
ਚੱਲ।
ਖੋਲੋ ਨਿਆਣਾ, ਕਰਿਓ ਮਾੜੀ ਜੀ ਇੱਧਰ।
ਦੇ ਵਾਲੂਆ ਦੇਖ ਯਾਰ ਤੂੰ।
ਆ ਦੇਖੋ, ਬਾਕੀ ਸੁਬਾਹ ਦਾ ਟਾਈਮ।
ਦਿਖਾ ਦਵਾਂ ਦੇਖ ਝੋਲੀ।
ਹਾਂ, ਓਕੇ ਜੀ।
ਬਾਈ ਐਂ ਕਹਿੰਦੇ ਮੈਨੂੰ ਹੀ ਲੱਗਿਆ ਜਗਾੜ ਉਹਨੇ ਹੀ ਮੂਰੇ ਬਾਈ, ਇਹ ਨਹੀਂ ਗੱਲ।
ਹੂੰ, ਠੀਕ ਹੈ। ਨਹੀਂ, ਠੀਕ ਹੈ ਵੀਰੇ।
ਹਾਂ, ਦੁੱਧ 20 ਕਿਲੋ ਯਾਰ, 18 ਕਿਲੋ ਦੀ ਆਪਾਂ ਗਾਰੰਟੀ ਦੇ ਬੈਠ ਦੀ ਯਾਰ।
ਤੇ ਹੁਣ ਆਪਾਂ 2 ਨੰਬਰ ਦੀ ਗੱਲ ਕਰਦੇ।
ਇਹ ਬਾਈ ਰਾਤ ਸੂਈ ਹੈ।
ਕੱਢ ਲਿਓ ਇਹਨੂੰ ਇੱਧਰ ਨੂੰ।
ਹਾਂ, ਇਹਦੇ ਮਗਰ ਵੀ ਬੱਚੀ ਹੈ।
ਇਹਦੇ ਮਗਰ ਬੱਚੀ ਆ ਗਈ, ਰਾਤ ਸੂਈ ਆ ਤੇ ਜੇਰ ਕੰਪਲੀਟ ਆ।
ਓਕੇ ਆ ਬਾਈ ਜਮਾ।
ਜਰਸੀ ਦੀ ਵੀ ਜੇਰ ਕੰਪਲੀਟ ਆ।
ਹਾਂਜੀ ਹਾਂਜੀ।
ਠੀਕ ਆ ਵੀਰੇ।
ਆਦੇ ਨਾੜੂਆਂ ਨਾਲ ਹੀ ਬੱਚੀ ਤਾਜੀ ਹੈ।
ਠੀਕ ਹੈ ਜੀ। ਰਾਤ ਸੂਈ ਆ ਤੇ ਬੋਲਾ ਕਿੰਨਾ ਕੱਢਤਾ?
ਬੋਲਾ ਬਾਈ ਤੜਕੇ ਕਰਦਾ 4 4.5 ਕਿਲੋ।
ਸਾਈਜ਼ ਫੁੱਲ ਆ ਗਿਆ ਜੀ ਹਨਾ।
ਬਾਈ ਦੁੱਧ ਇਹ ਵੀ ਦਊ 20 ਤੋਂ ਬਾਹਰ ਬੱਚੀ।
ਲੇਵੇ ਲੂਵੇ ਦੀ ਚੰਗੀ ਹੈ, ਸਾਫ ਸੁਥਰੀ ਆ।
ਜਗਾੜ ਦੇ ਤੂੰ ਬੈਠਦਾ। ਹਾਂ, ਹੁਣ ਕੱਦ ਕੁੱਦ ਬੈਠਦਾ ਦੇ।
ਲੈ ਚਲੋ ਜੀ, ਲੰਮੀ ਲੈ ਚਲੋ।
ਕਿੱਡੀ ਵੱਡੀ ਆ ਬਾਈ।
ਬਾਕੀ ਦਾ ਸਮੀ ਬਲੀ ਉਵੇਂ ਤੇ ਜਿਹੜਾ ਪਸ਼ੂ ਸਾਹਮਣੇ ਉਸੇ ਨੇ ਦੁੱਧ ਦੇਣਾ।
ਸੋਹਣੀ ਸਾਣੀ ਬਹੁਤ ਆ, ਜਾਨ ਬਹੁਤ ਆ।
ਆ ਦੇ ਕਰੋ ਚੈੱਕ।
ਦੇ
ਚੌੜ ਲੱਤਾਂ ਚੌੜੀਆਂ ਕਰ ਕਰ ਤੁਰਦੀ ਹੈ ਜੀ।
ਲੈ ਬਾਈ, ਲੈ ਬਾਈ ਬਾਲਾ ਬਾਈ, ਐ ਨਹੀਂ ਪਤਾ ਦੁੱਧ ਤਾਂ 22 ਕਿਲੋ ਕੱਢਦੇ ਯਾਰ।
ਠੀਕ ਠੀਕ ਆ ਵੀਰੇ। ਬਾਕੀ ਦਾ ਕੁਆਲਿਟੀ 'ਚ ਨਹੀਂ ਕੋਈ ਘਾਟ ਹੈਗੀ, ਪਿਓਰ HF ਚ ਆ ਗਈ ਹੈ ਨਾ ਜੀ।
20 ਕਿਲੋ ਦੀ 20 ਕਿਲੋ ਦੀ ਜ਼ਿੰਮੇਵਾਰੀ ਹੈ।
ਸਾਈਜ਼ ਫੁੱਲ ਜੀ। ਤੇ ਸੂਆ ਕਿਹੜਾ ਜੀ ਇਹ ਵੀ ਦੂਜੇ?
ਦੂਜਾ ਬਾਈ ਰੇਜ ਵਾਲਾ।
ਠੀਕ ਹੈ ਜੀ। ਆਹ ਦੇਖੋ ਜੀ।
ਗਰੰਟੀ ਵਾਲਾ।
ਠੀਕ ਹੈ ਜੀ।
ਹੂੰ।
ਥਣ ਲੇਵਾ ਨੇੜ ਤੋਂ ਕਰੋ ਚੈੱਕ। ਆਹ ਦੇਖੋ, ਕੁਆਲਿਟੀ ਇਹਦੀ ਵੀ ਚੰਗੀ ਹੈ। ਇਹਦੀਆਂ ਵੀ ਤੁਹਾਨੂੰ ਦੋ ਦੋ ਧਾਰਾਂ ਮਾਰ ਕੇ ਦਿਖਾ, ਸੀਲ ਸਾਊ ਇਹ ਵੀ ਬਹੁਤ ਹੈ ਜੀ।
ਐਂ ਬਾਈ ਯਾਰ ਦੇਖ। ਬਿਨਾਂ ਬੱਚੀ ਹੋਈ ਬਾਈ। ਇੱਕ ਨੰਬਰ ਆ ਯਾਰ।
ਠੀਕ ਹੈ ਜੀ, ਮਾਰ ਦਿਓ ਫਿਰ ਦੋ ਦੋ ਧਾਰਾਂ।
ਅਗਲਾ ਕਹਿੰਦਾ ਆਪਾਂ ਕਿਹੜਾ ਬੱਚੀ ਛੱਡੀ ਆ ਇਹ।
ਬਾਕੀ ਇਹ ਤਾਂ ਤੁਹਾਡੀ ਸਿਫਤ ਆ।
ਹਾਂ, ਉਹ ਯਾਰ ਵੀ ਲੱਤਾਂ ਮਾਰਦੀ ਜਾਵਾਂ ਜਾਂ ਹਾਂ, ਚਵਾਈ ਦਾ ਯਾਰ ਹੱਥ ਨਾਲ ਆਵੇ ਕੋਈ ਬੰਦਾ।
ਮਗਰ ਲੈ ਜੇ ਮਾਰ ਦਿਓ, ਬਾਹਲਾ ਕਾਹਨੂੰ ਡੋਲਣਾ। ਠੀਕ ਹੈ ਵੀਰੇ।
ਆਪਣੀ ਫੁੱਲ ਗਾਰੰਟੀ ਹੈ ਚਵਾਈ ਦੀ ਤਾਂ ਯਾਰ।
ਓਕੇ।
ਚਵਾਈ ਪਿੱਛੋਂ ਗਾਂ ਨਹੀਂ ਆਪਾਂ ਮਾੜੀ ਲੈਂਦੇ।
ਇਹਦਾ ਕੀ ਰੇਟ ਆ ਗਿਆ ਜੀ?
ਥਣਾ ਦੀ ਇਹ ਵੀ ਬਾਈ ਫੋਨ ਦੇ ਵੇਚਣ ਵਾਲੀ ਕਰਨੀ ਆ।
ਜਾਇਜ਼ ਹੋ ਜਾਵਾਂ। ਇਹ 20 ਤੋਂ ਪਲੱਸ ਕੱਢ ਦੂ ਦੁੱਧ ਜੀ।
ਜਮਾ ਜੈ ਮਾ ਵੇਚਣੀ ਆਰਾਮ ਨਾਲ ਬਾਈ।
ਠੀਕ ਹੈ ਜੀ, ਹੱਥਾਂ ਲੈ ਬੰਨੇ ਤੋਂ ਮਾੜਾ ਜਿਹਾ।
ਕਿੰਨਾ ਘੈਂਟ ਇੱਕ ਨੰਬਰ ਆ ਥਣ ਯਾਰ।
ਤੇ ਹੁਣ ਵੀਰੇ ਆਪਾਂ ਕਰ ਲਈਏ ਕ੍ਰਾਸ ਬਰੀਡ ਵੱਲ।
ਇਹ ਕ੍ਰੋਸ ਚ ਆ ਗਈ। ਹਾਂ, ਉਹ ਬਾਈ ਰਾਤ ਸੂਈ, ਇਹਦੇ ਮਗਰੀ ਬੱਚੀ ਹੈ।
ਰਾਤ ਸੂਪੀ ਤੇ ਗਰਮੀ ਗੁਰਮੀ ਨੇੜ ਦੀ ਵੀ ਨਹੀਂ ਲੰਘਣੀ ਹਨਾ।
ਚੱਲ ਹਾਂ ਹਾਂ ਜਮਾ ਦੇਖ ਬਾਈ ਬੱਚੀ ਹੈ ਸਿਰਾ ਹੀ ਆ ਯਾਰ।
ਬੱਚੀ ਬਹੁਤ ਪਿਆਰੀ ਹੈ। ਬੱਚੀ ਬਹੁਤ ਪਿਆਰੀ ਹੈ।
ਦੇਖ ਇਹ ਬੰਦੇ ਨੇ ਘਰੇ ਰੱਖਣੀ ਆ।
ਲਿਆਓ ਜੀ, ਬੈਠ ਕੱਢ ਕੇ ਲਿਆਓ ਬਾਹਰ ਨੂੰ।
ਦੁੱਧ ਇਹ ਵੀ ਦੇ ਦੂ ਬਾਈ 16 17 ਕਿਲੋ।
ਦੇ ਦੂਗੀ।
ਮਹਾ ਪ੍ਰਿੰਟ ਪ੍ਰਿੰਟ ਦੇਖ ਰੰਗ ਬੱਚੀ ਦਾ ਯਾਰ।
ਸੂਆ ਦੂਜਾ ਹੀ ਹੈ ਜੀ ਇਹਦਾ ਵੀ।
ਜਮਾ ਬਾਈ ਰੇਜ ਨਾਲ।
ਠੀਕ ਹੈ ਜੀ।
ਦੇਖ ਥਣ ਥਣ।
ਰੇ ਨਾਲ ਦੂਜਾ ਸੂਆ ਜੀ ਤੇ ਥੱਲਿਓ ਥਣ ਲੇਵੇ ਦੀ ਪੂਰੀ ਸਾਫ। ਕਿੰਨਾ ਦੁੱਧ ਫਿਰ ਦੇ ਦੂਗੀ ਐਤਕੀ ਦੂਜੀ?
ਦੁੱਧ ਬਾਈ 16 ਕਿਲੋ ਮੰਨ ਕਿਹੜਾ ਮਰਜ਼ੀ ਲੈ ਲੈ ਯਾਰ, ਦੁੱਧ ਤਾਂ ਵੱਧ ਹੀ ਦੇ ਦੂ।
ਆਹ ਤਾਂ ਜਾਇਜ਼ ਹੈ ਜਮਾ, 16 ਕਿਲੋ ਦਾ ਮੈਨੇ ਰੱਖਦੀ ਹੈ।
ਹਾਂ ਹਾਂ, ਮੈਂ ਇਸ ਨਾਲ ਯਾਰ ਇੱਕ ਮੈਂ ਰੱਖਣ ਦੀ ਲੋੜ ਨਹੀਂ।
ਠੀਕ ਹੈ, ਲਿਆਓ ਜੀ।
ਘਰੇ ਪ੍ਰਿੰਟ ਪ੍ਰਿੰਟ ਦੇਖ ਬੱਚੀ ਦਾ।
ਬਾਕੀ ਦਾ ਪਾਉਣਾ ਇਹਨੇ 5-0 ਤੋਂ ਪਲੱਸ ਵਾਲਾ ਦੁੱਧ ਆ ਹਨਾ।
ਜਮਾ ਬਾਈ ਫੈਂਟ ਵਾਲਾ ਦੁੱਧ ਪਾਉਣਾ।
ਯਾਰ ਇੱਕ ਨੰਬਰ ਬੈੜਾ ਯਾਰ ਬਾਈ, ਚਬਾਈ ਚਬੂਈ ਟੌਪ, ਥਣ ਲੇਵਾ। ਥਣ ਦੇ ਤੂੰ ਕਿੰਨਾ ਚੰਗਾ।
ਥਣ ਮੱਝਾਂ ਨਾਲ ਦਾ ਲੱਗਿਆ ਜੀ।
ਹਾਂ।
ਲਾਓ ਫਿਰ ਬੱਚਿਆਂ ਨੂੰ। ਆਹ ਦੇਖੋ।
ਮੱਛੀ ਇਹਦੀ ਵੀ ਸਿਰਾ।
ਬਾਕੀ ਤਾਂ ਕ੍ਰਾਸ ਚ ਬਾਈ ਕੋਲੇ ਹੁੰਦੇ ਆ ਨਾ, ਜਿਹੜੇ ਕ੍ਰਾਸ ਅੰਗ ਹੁੰਦੇ ਆ, ਹੁੰਦੀਆਂ ਸੀਲ ਠੰਡੀਆਂ ਫੁੱਲ।
ਜਮਾ ਬਾਈ ਇੱਕ ਨੰਬਰ ਲਿਆਉਣੇ ਯਾਰ, ਆਪਾਂ ਲੈਂਦੀ ਨਹੀਂ।
ਵਰਗੀਆਂ ਹੁੰਦੀਆਂ, ਕੋਈ ਉਵੇਂ ਨਹੀਂ ਹੈਗੀ ਵੀ ਕੋਈ ਲੱਤਾਂ ਮਰੀ ਉੱਡ
ਜਮਾ।
ਆਹ ਦੇਖ ਲਓ, ਤੁਹਾਡੇ ਸਾਹਮਣੇ ਕੋਈ ਨਿਆਣਾ ਨਹੀਂ ਲਾਇਆ, ਖੜੀ ਹੈ ਨਾ ਪੈਰ।
ਆਹੀ ਲੋੜ ਨਹੀਂ ਬਾਈ ਯਾਰ, ਲੱਤ ਵੀ ਨਹੀਂ ਲਾਉਂਦੀ।
ਠੀਕ ਹੈ ਜੀ।
ਜਿਵੇਂ ਤਾਜ ਮੇਰਾ ਬੋਲਾ ਹੀ ਹੈ।
ਠੀਕ ਹੈ ਜੀ, ਮਾਰ ਦਿਓ ਫਿਰ ਥੋੜਾ।
ਲੈ ਬਾਲਟੀ ਦੇ ਓਏ।
ਬਣਾਈ ਇਹਦੀ ਬਾਲਟੀ।
ਥੱਲੇ ਕਾਹਨੂੰ ਡੋਲਣਾ।
ਦੇਖੋ, ਆਹ ਨਿਸ਼ਾਨੀ ਹੁੰਦੀ ਹੈ ਜੀ ਹਨਾ ਬੈੜ ਦੀ।
ਹਾਂ, ਉਤਰੇ ਬਾਈ ਨਾਲ ਦੀ ਨਾਲ।
ਠੀਕ ਹੈ, ਲਿਆਓ ਜੀ। ਥੱਲੇ ਤਾਂ ਨਲਕਾ ਹੀ ਹੈ ਜੀ ਹਨਾ।
ਚਬਾਈ ਦੇਖੀ ਤੂੰ ਮਹਾ ਆ ਬੰਨੀ ਬੱਚੀ।
ਬੰਨਿਓ ਜੀ।
ਚਬਾਈ ਦਾ ਬੜਾ ਵੀ ਸਿਰਾ ਯਾਰ। ਹਾਂ, ਸਰ ਬੜਾ ਚੰਗਾ ਲੈ ਬਾਈ।
ਆਹ ਦੇਖੋ ਜੀ। ਮੈਂ ਕਹਿੰਦਾ ਨਾ ਆਪਾਂ ਨਿਆਣਾ ਜੇ ਕਿਸੇ ਨੇ ਲਾਉਣਾ ਲਾ ਵੀ ਸਕਦਾ।
ਲਾਉਣਾ ਲਾ ਲਾ ਯਾਰ, ਇਹਦਾ ਕੁੰਨੀ ਵਾਲੀ ਆ ਬੈੜਾ।
ਮਗਰਲੇ ਚ ਹੋਰ ਮਾਰੋ।
ਲੱਤ ਲਿਆਉਂਦੀ ਲਿਆਉਂਦੀ ਵੀ ਨਹੀਂ ਜਿੱਥੇ ਬੰਨਤੀ ਯਾਰ।
ਮਗਰਲੇ ਚ ਮਾਰੋ ਸਾਰਾ।
ਆਹ ਤਾਂ ਬਾਈ ਘਰੇ ਰੱਖਣ ਵਾਲੀ ਬੈੜ ਆ ਜਿਹੜੇ ਬੰਦੇ ਨੇ।
ਵਾਕਈ ਦੇ ਦੇਣੇ ਨੇ ਦੁੱਧ ਵੀ 16
ਦੁੱਧ ਬਾਈ ਆਰਾਮ ਨਾਲ ਠੰਡਾ ਦੁੱਧ ਹੈ।
ਆਹ ਦੇਖੋ ਜੀ। ਤੇ ਚਵਾਈ ਦਾ ਥੱਲੇ ਨਾ ਬੰਦੇ ਦਾ ਉੱਠਣ ਨੂੰ ਜੀ ਨਹੀਂ ਕਰਦਾ ਹਨਾ ਜੀ।
ਬੜਾ ਚੰਗਾ ਚੋਣ ਆ ਯਾਰ ਬੱਚੀ ਦਾ।
ਓਕੇ ਜੀ, ਬਸ।
ਲੱਤ ਵੀ ਨਹੀਂ ਹਿਲਾਉਂਦੀ ਬਾਈ ਉਹ ਵੀ।
ਠੀਕ ਆ।
ਐ ਨਹੀਂ ਯਾਰ ਵੀ ਛੜਾ ਮਾਰੀ ਉਹ ਬੈੜਾ।
ਸਾਫ਼। ਤੇ ਇਹਦੀ ਕੀ ਡਿਮਾਂਡ ਆ ਗਈ ਜੀ?
ਬਸ ਇਹ ਬਾਈ ਫੋਨ ਤੇ ਨਾ ਟੌਰ ਬੱਚੀ ਪੂਰੀ ਟੌਪ ਦੇ।
ਤੇ ਮਗਰ ਆ ਗਈ ਬੱਚੀ। ਠੀਕ ਹੈ ਜੀ। ਤੇ ਥਣ ਲੇਵੇ ਦੀ ਪੂਰੀ ਸਾਫ਼, ਮਿਲਕ ਕਪੈਸਿਟੀ ਇਹਦੀ 16 ਤੋਂ ਪਲੱਸ ਜੀ, ਮੁੱਲ ਇਹਦਾ ਵੀ ਫੋਨ ਤੇ। ਜਰਸੀ ਆ ਗਈ, ਜਰਸੀ ਦੀ 20 ਤੋਂ ਪਲੱਸ ਰਹੂ ਦੁੱਧ, ਇਹਦਾ ਵੀ ਫੋਨ ਤੇ, ਦੂਜਾ ਸੂਆ ਹਨਾ।
ਇਹਦੇ ਨਾਲ ਬਾਈ ਦੋਵੇਂ ਦੂਜੇ ਦੂਜੇ ਆ।
ਤੇ ਇੱਧਰ ਦੂਜੇ ਸੂਏ, ਇਹਦਾ ਵੀ 20 ਤੋਂ ਪਲੱਸ ਰਹੂ, ਇਹਦਾ ਵੀ ਫੋਨ ਤੇ। ਮੁੱਲ ਸਾਰਿਆਂ ਦੇ ਫੋਨ ਤੇ।
ਆ ਵੀ ਬਾਈ ਬੈੜ ਬਹੁਤ ਚੰਗੀ ਆ ਯਾਰ ਬੰਦੇ।
ਓਕੇ ਜੀ।
ਦੁੱਧ ਤੇ ਲਾਉਣੀ ਜਿਹਨੇ।
ਠੀਕ ਹੈ ਜੀ, ਨੰਬਰ ਫੇਰ ਬੋਲੋ।
98761 ਜੀ, 24670।
ਪਿੰਡ ਚੌਕ।
ਚੌਕੇ ਜੀ।
ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ।